ਸਾਬਕਾ ਖਜ਼ਾਨਾ ਮੰਤਰੀ punjab ਦੇ ਮੌਜੂਦਾ ਸਮੇਂ ਦੇ ਵਿੱਚ bjp ਦੇ ਵੱਡੇ ਆਗੂ ਮਨਪ੍ਰੀਤ ਸਿੰਘ ਬਾਦਲ ਦੇ ਨਾਲ। ਮਨਪ੍ਰੀਤ ਸਿੰਘ ਬਾਦਲ ਨੂੰ ਹਾਈ ਕੋਰਟ ਤੋਂ ਰਾਹਤ ਮਿਲੀ ਹੈ। ਹਾਈ ਕੋਰਟ ਨੇ ਅਗਾਊਂ ਜ਼ਮਾਨਤ ਨੂੰ ਨਿਯਮਿਤ ਜ਼ਮਾਨਤ ਦੇ ਵਿੱਚ ਬਦਲ ਦਿੱਤਾ ਹੈ। ਦੋ ਹਜ਼ਾਰ ਤੇਈ ਦੇ ਕਥਿਤ ਕਰਪਸ਼ਨ ਮਾਮਲੇ ਦੇ ਵਿੱਚ ਇਹ ਬੇਲ ਮਿਲੀ ਸੀ, ਇੰਟਰਿਮ ਜਾਂ ਕਹੋ ਕਿ ਅਗਾਊਂ ਜ਼ਮਾਨਤ ਪਹਿਲਾਂ ਮਿਲੀ ਹੋਈ ਸੀ ਤੇ ਹੁਣ ਉਸ ਨੂੰ ਰੈਗੂਲਰ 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 ਬੇਲ ਕਰ ਦਿੱਤਾ ਗਿਆ ਹਾਈ ਕੋਰਟ ਦੇ ਵੱਲੋਂ। ਇਹ ਵੱਡੀ ਰਾਹਤ ਹੈ, ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਕਾਬਲੇ ਗੌਰ ਹੈ ਕਿ ਇਲਜ਼ਾਮ ਕੀ ਸੀ, ਉਹ ਦੱਸਦਾ। ਇਲਜ਼ਾਮ ਸਨ ਕਿ ਉਹਨਾਂ ਨੇ ਆਪਣੇ ਅਹੁਦੇ ਅਤੇ ਪ੍ਰਭਾਵ ਦਾ ਇਸਤੇਮਾਲ ਕਰਕੇ BDA ਯਾਨੀ ਕਿ ਬਠਿੰਡਾ ਡਿਵੈਲਪਮੈਂਟ ਅਥਾਰਟੀ ਤੇ ਦਬਾਅ ਪਾ ਕੇ ਦੋ ਹਜ਼ਾਰ ਇੱਕੀ ਦੇ ਵਿੱਚ ਕੁਝ ਪਲਾਟਾਂ ਦੀ ਨਿਲਾਮੀ ਘੱਟ ਕੀਮਤਾਂ ਦੇ ਉੱਤੇ ਕਰਵਾਈ ਸੀ। ਇਲਜ਼ਾਮ ਇਹ ਵੀ ਲੱਗੇ ਸਨ ਕਿ ਨਿਲਾਮੀ ਪ੍ਰਕਿਰਿਆ ਦੇ ਵਿੱਚ ਆਮ ਲੋਕਾਂ ਦੀ ਭਾਗੀਦਾਰੀ ਨੂੰ ਸੀਮਿਤ ਕਰਨ ਦੇ ਲਈ ਸਾਈਟ ਪਲਾਨ ਸਮੇਂ ਸਿਰ ਅਪਲੋਡ ਨਹੀਂ ਕੀਤੇ ਗਏ, ਯਾਨੀ ਕਿ ਕਿ ਆਮ ਲੋਕਾਂ ਨੂੰ ਜ਼ਰੂਰੀ ਹੁੰਦਾ ਹੈ ਕਿ ਹਰ ਕੋਈ ਉਸ ਦੇ ਵਿੱਚ ਪਾਰਟਿਸਿਪੇਟ ਕਰ ਸਕੇ। ਜਦੋਂ ਕੋਈ ਆਕਸ਼ਨ ਹੁੰਦੀ ਹੈ ਜਾਂ ਕੋਈ ਵੀ ਇਸ ਤਰੀਕੇ ਦਾ ਪਲਾਟ ਦੀ ਗੱਲ ਹੁੰਦੀ ਹੈ ਤਾਂ ਫਿਰ ਉਹ ਵੀ ਨਹੀਂ ਪਾਇਆ ਗਿਆ, ਟਾਈਮ ਤੇ ਅਪਲੋਡ ਨਹੀਂ ਕੀਤਾ ਗਿਆ ਵੈਬਸਾਈਟ ਦੇ ਉੱਤੇ, ਇਹ ਐਲੀਗੇਸ਼ਨ ਲੱਗੇ ਸੀ ਤੇ ਫਿਰ ਉਸ ਤੋਂ ਬਾਅਦ ਕਿਹਾ ਗਿਆ ਕਿ ਘੱਟ ਰੇਟ ਦੇ ਉੱਤੇ ਪਲਾਟ ਚਲੇ ਗਏ। ਰੁਖ ਕਰਦੇ ਹਾਂ, ਸਾਡੇ ਸਹਿਯੋਗੀ ਉਮੇਸ਼ ਸ਼ਰਮਾ ਇਸ ਸਮੇਂ ਫੋਨ ਲਾਈਨ ਤੇ ਸਾਡੇ ਨਾਲ ਨੇ। ਉਮੇਸ਼, ਕੀ ਕੁਝ ਹੋਇਆ ਅਦਾਲਤ ਦੇ ਵਿੱਚ ਔਰ ਜਿਹੜੀ ਨਿਯਮਿਤ ਜਾਂ ਰੈਗੂਲਰ ਬੇਲ ਹੈ ਉਸ ਦਾ ਕੀ ਮਹੱਤਵ ਹੈ?
ਗੌਰਵ, ਜਿਹੜਾ ਤੁਹਾਨੂੰ ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਸੀ, ਬਠਿੰਡਾ ਡਿਵੈਲਪਮੈਂਟ ਅਥਾਰਟੀ ਦਾ ਇਹ ਸਾਰਾ ਇਸ਼ੂ ਸੀਗਾ ਔਰ ਦੋ ਹਜ਼ਾਰ ਇੱਕੀ ਦਾ ਇਹ ਮਾਮਲਾ ਸੀ। ਐਲੀਗੇਸ਼ਨ ਲੱਗੇ ਸੀ Manpreet Badal ਦੇ ਉੱਤੇ ਕਿ ਆਪਣੇ ਪ੍ਰਭਾਵ ਦਾ ਇਸਤੇਮਾਲ ਕਰਕੇ, ਆਪਣੇ ਪਦ ਦਾ ਇਸਤੇਮਾਲ ਕਰਕੇ ਉਹਨਾਂ ਨੇ ਆਪਣੇ ਨਜ਼ਦੀਕੀ ਲੋਕਾਂ ਲਈ ਫਾਇਦਾ ਦਿੱਤਾ, ਪਲਾਟ ਆਬੰਟਨ ਚ ਸਾਰਾ ਮਾਮਲਾ। ਲੇਕਿਨ ਦੋ ਹਜ਼ਾਰ ਤੇਈ ਵਿੱਚ ਜਦੋਂ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਉਹਨਾਂ ਨੂੰ ਅਗਾਹੋਂ ਜ਼ਮਾਨਤ ਮਿਲੀ ਸੀ, ਉਸ ਤੋਂ ਬਾਅਦ ਜਦੋਂ ਮਾਮਲਾ ਚੱਲਦਾ ਹੈ ਤਾਂ ਨੈਚੁਰਲੀ ਅਦਾਲਤਾਂ ਦੇਖਦੀਆਂ ਨੇ ਕਿ ਅਗਾਹੋਂ ਜ਼ਮਾਨਤ ਤੋਂ ਬਾਅਦ ਜਿਹਨੂੰ ਅਗਾਹੋਂ ਜ਼ਮਾਨਤ ਮਿਲੀ ਹੈ, ਉਸ ਅਗਾਹੋਂ ਜ਼ਮਾਨਤਾਂ ਦਾ ਸ਼ਰਤਾਂ ਦਾ ਕੋਈ ਉਲੰਘਣ ਤਾਂ ਨਹੀਂ ਕੀਤਾ ਉਹਨੇ, ਕੋਈ ਐਦਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ। ਤਾਂ ਫਿਰ ਅੱਗੇ Manpreet Badal ਨੇ ਕਿਉਂਕਿ ਉਸ ਅਗਾਹੋਂ ਜ਼ਮਾਨਤ ਨੂੰ ਰੈਗੂਲਰ ਬੇਲ ਵਾਸਤੇ ਅਪਲਾਈ ਕੀਤਾ ਸੀ, ਐਪਲੀਕੇਸ਼ਨ ਪਾਈ ਹੋਈ ਸੀ, ਤਾਂ ਉਸੇ ਵਿੱਚ ਇਹ ਫੈਸਲਾ ਆਇਆ ਕਿ ਹੁਣ ਉਹਨਾਂ ਨੂੰ ਰੈਗੂਲਰ ਬੇਲ ਜਿਹੜੀ ਹੈਗੀ ਆ ਉਹ ਦਿੱਤੀ ਗਈ ਹੈ। ਅਗਾਹੋਂ ਜ਼ਮਾਨਤ ਕਿਤੇ ਨਾ ਕਿਤੇ ਕੀ ਹੁੰਦਾ ਕਿ ਜਦੋਂ ਤੱਕ ਮਾਮਲਾ ਚੱਲਦਾ ਰਹੇਗਾ, ਹੁਣ ਉਹ ਰੈਗੂਲਰ ਬੇਲ ਮਿਲ ਚੁੱਕੀ ਹੈ ਤਾਂ ਫਿਰ ਥੱਲੇ ਜਿਹੜਾ ਪ੍ਰੋਸੀਜਰ ਹੁੰਦਾ ਉਹ ਚੱਲਦਾ ਰਹੇਗਾ, ਲੇਕਿਨ ਇੱਕ ਵੱਡੀ ਰਾਹਤ ਜ਼ਰੂਰ ਮਿਲਦੀ ਹੈ ਜਦੋਂ ਅਗਾਹੋਂ ਤੋਂ ਨਿਯਮਿਤ ਜ਼ਮਾਨਤ ਵਿੱਚ ਉਹ ਕਨਵਰਟ ਹੋ ਜਾਏ। ਜੀ ਗੌਰਵ।
ਠੀਕ ਹੈ, ਤਾਂ ਡੈਫੀਨਿਟਲੀ Manpreet Badal ਦੇ ਲਈ ਰਾਹਤ ਵਾਲੀ ਗੱਲ ਹੈ। ਸ਼ੁਕਰੀਆ, ਧੰਨਵਾਦ ਉਮੇਸ਼ ਇਸ ਪੂਰੀ ਜਾਣਕਾਰੀ ਦੇ ਲਈ। ਹੁਣ ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ। ਫਿਰੋਜ਼ਪੁਰ ਦੇ ਵਿੱਚ punjab ਦੇ ਗਵਰਨਰ ਤੇ ਡੇਰਾ ਬਿਆਸ ਮੁਖੀ ਦੇ ਵਿਚਾਲੇ ਇੱਕ ਮੀਟਿੰਗ ਹੁੰਦੀ ਹੈ, ਜਿਸ ਨੇ ਕਈ ਸਵਾਲ ਖੜੇ ਕੀਤੇ ਨੇ, ਕਈ ਕਿਆਸਰਾਈਆਂ ਨੂੰ ਜਨਮ ਦਿੱਤਾ ਹੈ। ਸਕੂਲ ਦੇ ਬੰਦ ਕਮਰੇ ਦੇ ਵਿੱਚ ਦੋਵਾਂ ਦੇ ਵਿਚਾਲੇ ਕਰੀਬ ਬਾਈ ਮਿੰਟ ਤੱਕ ਮੰਥਨ ਚੱਲਿਆ, ਜਿਸ ਦੇ ਵਿੱਚ punjab bjp ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਤੇ ਰਾਣਾ ਗੁਰਮੀਤ ਸੋਢੀ ਵੀ ਮੌਜੂਦ ਸਨ। ਮੀਟਿੰਗ ਦਾ ਮੰਤਵ ਤਾਂ ਸਾਫ਼ ਨਹੀਂ ਹੋਇਆ, ਪਰ ਮੀਟਿੰਗ ਨੂੰ ਗਠਜੋੜ ਦੀ ਦਿਸ਼ਾ ਵੱਲ ਵਧਦੇ ਕਦਮਾਂ ਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ ਹੈ। ਦਰਅਸਲ punjab ਦੇ ਗਵਰਨਰ ਗੁਲਾਬ ਚੰਦ ਕਟਾਰੀਆ ਨੇ ਨਸ਼ੇ ਦੇ ਖਿਲਾਫ ਫਿਰੋਜ਼ਪੁਰ ਦੇ ਵਿੱਚ ਪੈਦਲ ਰੈਲੀ ਕੀਤੀ, ਜਿਸ ਦੇ ਵਿੱਚ ਡੇਰਾ ਰਾਧਾ ਸੁਆਮੀ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ, ਅਸ਼ਵਨੀ ਸ਼ਰਮਾ ਅਤੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੀ ਪਹੁੰਚੇ ਹੋਏ ਸਨ। ਹਾਲਾਂਕਿ ਗਠਜੋੜ ਨੂੰ ਲੈ ਕੇ ਦੋਵੇਂ ਧਿਰਾਂ ਦੇ ਲੀਡਰ ਇਨਕਾਰ ਕਰ ਰਹੇ ਨੇ।
ਪਰ ਪਹਿਲਾਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੇ ਵੱਲੋਂ ਜੇਲ੍ਹ ਦੇ ਵਿੱਚ ਅਕਾਲੀ ਆਗੂ ਬਿਕਰਮ ਮਜੀਠੀਆ ਦੇ ਨਾਲ ਮੁਲਾਕਾਤ ਤੇ ਬਾਅਦ ਦੇ ਵਿੱਚ bjp ਆਗੂਆਂ ਤੇ ਅਕਾਲੀਆਂ ਦਾ ਇੱਕ ਰੈਲੀ ਦੇ ਵਿੱਚ ਇਕੱਠਾ ਹੋਣਾ ਸੰਕੇਤ ਕੁਝ ਵੱਖਰੇ ਦੇ ਰਿਹਾ ਹੈ। ਤੇ ਜਦੋਂ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਪਾਰਟੀਆਂ ਦੇ ਵੱਲੋਂ ਇਕੱਠੇ ਹੋਣ ਵਾਲਾ ਮਾਹੌਲ ਬਣਾਇਆ ਜਾਵੇ, ਫਿਰ ਫਰਕ ਤਾਂ ਪੈਂਦਾ ਹੈ। ਖੈਰ, ਜਦੋਂ ਇਸ ਮਾਹੌਲ ਦੇ ਵਿਚਾਲੇ ਗਠਬੰਧਨ ਪੰਜਾਬ ਦੀ ਸਿਆਸਤ ਦੇ ਉੱਤੇ ਦਸਤਕ ਦਿੰਦੇ ਹੋਏ ਨਜ਼ਰ ਆ ਰਹੇ ਹੋਣ, ਫਿਰ ਫਰਕ ਤਾਂ ਪੈਂਦਾ ਹੈ। ਅੱਛਾ, ਪਾਰਟੀ ਦੇ ਜਿਹੜੀ ਦੋਵੇਂ ਪਾਰਟੀਆਂ ਨੇ ਉਹਨਾਂ ਦੇ ਵਰਕਰਾਂ ਨੂੰ ਵੀ ਔਰ ਜਿਹੜੀਆਂ ਵਿਰੋਧੀ ਪਾਰਟੀਆਂ ਨੇ ਉਹਨਾਂ ਨੂੰ ਵੀ, ਕਿਉਂਕਿ ਗਠਬੰਧਨ ਦੀ ਸਥਿਤੀ ਦੇ ਵਿੱਚ ਰਣਨੀਤੀ ਬਿਲਕੁਲ ਡਿਫਰੈਂਟ ਹੈ, ਖਾਸ ਤੌਰ ਤੇ ਆਮ ਆਦਮੀ ਪਾਰਟੀ ਔਰ ਕਾਂਗਰਸ ਦੀ ਨਜ਼ਰ ਆ ਸਕਦੀ ਹੈ। ਉਧਰ ਰੈਲੀ ਤਾਂ ਨਸ਼ਿਆਂ ਦੇ ਖਿਲਾਫ ਹੋਈ, ਪਰ ਲੀਡਰਾਂ ਦੀ ਸ਼ਮੂਲੀਅਤ ਤੇ ਸਿਆਸਤ ਤੂਲ ਜ਼ਰੂਰ ਫੜਦੀ ਨਜ਼ਰ ਆਈ। ਸੱਤਾਧਾਰੀ ਪਾਰਟੀ ਦੇ ਆਗੂਆਂ ਨੇ ਕਿਹਾ ਕਿ ਇਸ ਰੈਲੀ ਦੇ ਵਿੱਚੋਂ ਸਿਆਸੀ ਬੂ ਆ ਰਹੀ ਹੈ, ਪਰ ਭਾਵੇਂ ਸਾਰੇ ਇਕੱਠੇ ਵੀ ਹੋ ਗਏ ਤਾਂ ਵੀ ਸੱਤਾ ਨਹੀਂ ਮਿਲਣੀ।
ਕਿ ਜਦੋਂ ਦੋਨੋਂ ਇਕੱਠੇ ਹੋ ਜਾਂਦੇ ਨੇ, ਅਕਾਲੀ ਦਲ ਤੇ ਭਾਜਪਾ, ਤਾਂ ਵੀ ਰਾਜ ਭਾਗ ਦੇ ਨੇੜੇ ਨਹੀਂ ਲੱਗ ਸਕਦੇ ਕਿ ਮੈਂ ਤੁਹਾਨੂੰ ਲਿਖ ਕੇ ਦੇ ਦੇਣਾ।
ਉੱਥੇ ਵਿਰੋਧੀ ਧਿਰ ਕਾਂਗਰਸ ਆਗੂਆਂ ਨੇ ਇਸ ਰੈਲੀ ਨੂੰ ਸਮਝੌਤਾ ਐਕਸਪ੍ਰੈਸ ਕਰਾਰ ਦੇ ਦਿੱਤਾ।
ਇਹ ਯਾਤਰਾ ਨਸ਼ਿਆਂ ਦੇ ਵਿਰੁੱਧ ਹੈ ਜਾਂ ਇਹ ਸਮਝੌਤਾ ਐਕਸਪ੍ਰੈਸ ਹੈ? ਹੁਣ ਸਮਝੌਤਾ ਐਕਸਪ੍ਰੈਸ ਜਦੋਂ ਅਸੀਂ ਕਹਿੰਦੇ ਆ ਤੇ ਪੰਜਾਬ ਦੇ ਲੋਕ ਸਮਝਦੇ ਹੀ ਨੇ ਕਿ ਅਕਾਲੀ ਦਲ bjp ਦਾ ਕੀ ਗੱਠਜੋੜ ਰਿਹਾ ਹੈ ਤੇ ਕੀ ਹੈ, ਅੱਜ ਦੀ ਡੇਟ ਦੇ ਵਿੱਚ ਕੀ ਹੈ।
ਨਸ਼ਿਆਂ ਦੇ ਖਿਲਾਫ ਪੈਦਲ ਯਾਤਰਾ ਹੋਈ, ਡੇਰਾ ਬਿਆਸ ਮੁਖੀ ਵੀ ਸ਼ਾਮਲ ਹੋਏ ਤੇ ਸੁਖਬੀਰ ਸਿੰਘ ਬਾਦਲ ਵੀ। ਹੁਣ ਸਵਾਲ ਜ਼ਰੂਰ ਹੈ ਕਿ ਇਹ ਮਿਲਣੀ ਕੀ ਰੰਗ ਲਿਆਉਂਦੀ ਹੈ, ਇਹ ਦੇਖਣਾ ਹੋਵੇਗਾ। ਤੇ ਇਸ ਦੇ ਲਈ ਥੋੜਾ ਜਿਹਾ ਇੰਤਜ਼ਾਰ ਕਰੋ ਕਿ ਇਹ ਮਿਲਣੀ ਕੀ ਰੰਗ ਲੈ ਕੇ ਆਉਂਦੀ ਹੈ, ਕਿ ਵਾਕਈ ਪੰਜਾਬ ਦੀ ਸੱਤਾ ਦੇ ਵਿੱਚ ਜਾਂ ਪੰਜਾਬ ਦੀ ਸਿਆਸਤ ਦੇ ਵਿੱਚ ਗਠਬੰਧਨ ਵਾਲੀ ਖਿਚੜੀ ਪੱਕ ਰਹੀ ਹੈ। ਖੈਰ, ਮੀਟਿੰਗ ਹੋਈ, ਵਿਰੋਧੀਆਂ ਨੇ ਤੰਜ ਕੱਸਿਆ ਤੇ ਹੁਣ ਜਿਹੜੀਆਂ ਪਾਰਟੀਆਂ ਨੇ ਆਪੋ ਆਪਣੇ ਤਰੀਕੇ ਨਾਲ ਸਪਸ਼ਟੀਕਰਨ ਜਾਂ ਕਹੀਏ ਕਿ ਆਪਣੀ ਗੱਲ ਰੱਖ ਰਹੀ। bjp ਨੇ ਇਸ ਨੂੰ ਆਮ ਮੀਟਿੰਗ ਦੱਸਿਆ ਤੇ ਕਿਹਾ ਜਦੋਂ ਗਵਰਨਰ ਬੈਠਦੇ ਨੇ ਤਾਂ ਕੋਈ ਅਲਾਉ ਨਹੀਂ ਹੁੰਦਾ।
ਇਹ ਕੋਈ ਸੀਕ੍ਰੀਟ ਮੀਟਿੰਗ ਨਹੀਂ ਹੋਈ ਹੈ ਜੀ, ਉਹ ਜਸਟ ਅ ਕਰਟਸੀ ਮੀਟਿੰਗ ਹੈ। ਜਿੱਦਾਂ ਹੁਣ
ਨਹੀਂ, ਬੰਦ ਕਮਰੇ 'ਚ ਹੋਈ ਹੈ ਇਸ ਕਰਕੇ।
ਸਰ, ਜਦੋਂ ਗਵਰਨਰ ਸਾਹਿਬ ਬੈਠਦੇ ਨੇ ਤਾਂ ਬੰਦ ਕਮਰੇ 'ਚ ਹੀ ਗੱਲ ਹੁੰਦੀ ਹੈ, ਕੋਈ ਸਿਕਿਉਰਿਟੀ ਵਾਲੇ ਅਲਾਉ ਨਹੀਂ ਕਰਦੇ।
ਉੱਥੇ ਅਕਾਲੀ ਦਲ ਨੇ ਕਿਹਾ ਕਿ ਪ੍ਰੋਗਰਾਮ ਹੀ ਨਾਨ ਪੋਲੀਟੀਕਲ ਸੀ ਤਾਂ ਮੀਟਿੰਗ ਪੋਲੀਟੀਕਲ ਕਿਵੇਂ?
ਸ਼ਿਸ਼ਟਾਚਾਰ ਮੁਲਾਕਾਤਾਂ ਚੱਲਦੀਆਂ ਰਹਿੰਦੀਆਂ ਨੇ। ਜਦੋਂ ਕਿ ਫੰਕਸ਼ਨ ਹੀ ਨਾਨ ਪੋਲੀਟੀਕਲ ਹੈ, ਤਾਂ ਫਿਰ ਉਸ ਫੰਕਸ਼ਨ ਤੋਂ ਬਾਅਦ ਅਗਰ ਬੈਠ ਕੇ ਕਿਤੇ ਕੋਈ ਮੀਟਿੰਗ ਹੋਈ ਹੈ ਜਿਹੜੀ ਮੇਰੀ ਜਾਣਕਾਰੀ ਤੋਂ ਬਾਹਰ ਹੈ, ਸੋ ਇਹ ਸਾਰੀਆਂ ਮੀਟਿੰਗਸ ਸ਼ਿਸ਼ਟਾਚਾਰ ਵਾਲੀਆਂ ਮੀਟਿੰਗਸ ਵੀ ਹੁੰਦੀਆਂ।
ਲੀਡਰ ਸਪਸ਼ਟੀਕਰਨ ਦੇ ਰਹੇ ਨੇ, ਪਰ ਸਿਆਸੀ ਗਲਿਆਰਿਆਂ ਦੇ ਵਿੱਚ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਇਸ ਮੀਟਿੰਗ ਨੂੰ ਅਲਾਈਅੰਸ ਦੀ ਤਿਆਰੀ ਹੋਣ ਦੀ ਚਰਚਾ ਦੇ ਨਾਲ ਜੋੜਿਆ ਜਾ ਰਿਹਾ ਹੈ। ਖੈਰ, ਸਹੁੰ ਚੁੱਕੀ ਜਾ ਰਹੀ ਸੀ, ਨਸ਼ਿਆਂ ਦੇ ਖਿਲਾਫ ਇੱਕ ਅਹਿਦ ਲਿਆ ਜਾ ਰਿਹਾ ਸੀ, ਪਰ ਇਸ ਸਹੁੰ ਨੂੰ ਪੋਲੀਟੀਕਲ ਪਿਕਚਰ ਦੇ ਵਿੱਚ ਗਠਬੰਧਨ ਵਾਲੀ ਸਹੁੰ ਵੀ ਕਿਹਾ ਜਾ ਰਿਹਾ ਹੈ। ਹੁਣ ਇਹ ਗਠਬੰਧਨ ਵਾਲੀ ਸਹੁੰ ਹੈ ਜਾਂ ਨਹੀਂ, ਇਹ ਆਉਣ ਵਾਲਾ ਟਾਈਮ ਦੱਸੇਗਾ। ਅੱਗੇ ਦਿਖਾਵਾਂਗੇ ਥੋੜੀ ਦੇਰ ਦੇ ਵਿੱਚ, ਹੋਰ ਖਬਰਾਂ ਦਾ ਰੁਖ ਕਰਾਂਗੇ, ਪਰ ਉਸ ਤੋਂ ਪਹਿਲਾਂ ਦਿਖਾਉਂਦੇ ਹਾਂ ਕਿ ਥੋੜੀ ਦੇਰ ਵਿੱਚ ਕੀ ਦਿਖਾਉਣ ਜਾ ਰਹੇ ਹਾਂ। ਇੱਕ ਖਬਰ ਜਿਸ ਦੇ ਵਿੱਚ ਨਜ਼ਰ ਆਉਂਦਾ ਹੈ ਵਰਦੀ ਵਾਲਾ ਗੁੰਡਾ। ਪੂਰੀ ਖਬਰ ਕੀ ਹੈ ਥੋੜੀ ਦੇਰ ਦੇ ਵਿੱਚ ਤੁਹਾਡੇ ਸਾਹਮਣੇ ਰੱਖਾਂ। ਅੱਗੇ ਗੱਲ ਸਿਆਸਤ ਦੀ ਕਰਦੇ ਹਾਂ। ਬੈਂਡ ਬਾਜੇ ਵਾਲੇ ਬਿਆਨ ਤੇ ਵਿਵਾਦ ਛਿੜਨ ਤੋਂ ਬਾਅਦ ਤੇ ਬਾਜਵਾ ਦਾ ਵੱਡਾ ਬਿਆਨ ਸਾਹਮਣੇ ਆਇਆ। ਉਹ ਆਪਣੇ ਬੈਂਡ ਆਪਣੇ ਬੈਂਡ ਵਾਲੇ ਬਿਆਨ ਦੇ ਉੱਤੇ ਸਟੈਂਡ ਕਾਇਮ ਰੱਖ ਰਹੇ।
ਪ੍ਰਤਾਪ ਬਾਜਵਾ ਨੇ ਕਿਹਾ ਕਿ ਉਹ ਆਪਣੇ ਬਿਆਨ ਤੇ ਮੁਆਫੀ ਨਹੀਂ ਮੰਗਣਗੇ। ਉੱਥੇ ਸ਼ਬਦਾਂ ਨੂੰ ਮੁੜ ਦੁਹਰਾਇਆ ਅਤੇ ਕਿਹਾ ਕਿ ਮੌਕਾ ਮਿਲਿਆ ਤਾਂ ਆਪ ਦੀ ਉਹ ਬੈਂਡ ਵਜਾਉਣਗੇ।
गरीब जो ओल्ड एज पेंशन है वो नहीं मिली, किसी की जान जान सुरक्षित नहीं है, तो माफी तो इनको मांगने की जरूरत, मैंने कोई गलत काम किया तो माफी मांगो।
ਦੂਜੇ ਪਾਸੇ ਕਾਂਗਰਸ ਦੇ ਵੱਲੋਂ ਹੋ ਰਹੀ ਬਿਆਨਬਾਜ਼ੀ ਤੇ ਐਸਸੀ ਕਮਿਸ਼ਨ ਦੇ ਚੇਅਰਮੈਨ ਨੇ ਨੋਟਿਸ ਲੈਂਦਿਆਂ ਕਿਹਾ ਹੈ ਕਿ ਉਹਨਾਂ ਨੂੰ ਬਲੈਕ ਬੋਰਡ ਲਗਾ ਕੇ ਕਾਂਗਰਸੀਆਂ ਦੀ ਕਲਾਸ ਲਗਾਉਣੀ ਚਾਹੀਦੀ ਹੈ।
ਮੈਨੂੰ ਤਾਂ ਇਦਾਂ ਲੱਗਦਾ ਕਈ ਵਾਰੀ ਕਿ ਮੈਂ ਇੱਕੋ ਹੀ ਪਾਰਟੀ ਦੇ, ਇਹਨਾਂ ਕਾਂਗਰਸ ਪਾਰਟੀ ਦੇ ਸਾਰੇ ਲੀਡਰਾਂ ਨੂੰ ਬੁਲਾ ਕੇ ਸਮਨਿੰਗ ਕਰਕੇ ਇੱਥੇ ਪੰਜਾਬ ਭਵਨ 'ਚ ਇਹਨਾਂ ਨੂੰ ਇਹ ਦੱਸਾਂ ਕਿ ਦਲਿਤਾਂ ਦੇ ਹੱਕ ਅਧਿਕਾਰ ਕਿਆ ਹੁੰਦੇ ਨੇ, ਅਨੁਸੂਚਿਤ ਜਾਤੀ ਵਰਗਾਂ ਦੇ ਰਾਈਟ ਐਂਡ ਸੇਫਗਾਰਡ ਕੀ ਨੇ। ਮੈਂ ਇਹਨਾਂ ਦੀ ਕਲਾਸ ਲਾਵਾਂ ਇੱਥੇ ਬਲੈਕ ਬੋਰਡ ਲਾ ਕੇ।
ਵਿਰੋਧ ਹੋ ਰਿਹਾ ਤੇ ਨੋਟਿਸ ਵੀ ਜਾਰੀ ਹੋ ਰਹੇ ਨੇ, ਪਰ ਜਦੋਂ ਬਿਆਨ ਦੇਣ ਵਾਲੇ ਆਪਣੇ ਬਿਆਨ ਦੇ ਉੱਤੇ ਸਟੈਂਡ ਰਹਿਣ ਫਿਰ ਫਰਕ ਤਾਂ ਪੈਂਦਾ ਹੈ। ਹੁਣ ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ। ਬਿਆਨ ਦਾ ਜ਼ਿਕਰ ਕਰ ਰਹੇ, ਇੱਕ ਹੋਰ ਬਿਆਨ ਤੁਹਾਨੂੰ ਸੁਣਵਾਉਂਦੇ ਹਾਂ। ਇਹ ਬਿਆਨ ਹੈ ਧੌਣ ਤੇ ਗੋਡਾ ਰੱਖਣ ਵਾਲਾ। ਵਿਧਾਇਕ, ਆਮ ਆਦਮੀ ਪਾਰਟੀ ਦੇ ਵਿਧਾਇਕ ਇੰਦਰਜੀਤ ਕੌਰ ਦੇ ਵੱਲੋਂ ਦਿੱਤੇ ਇੱਕ ਬਿਆਨ ਤੇ ਵੀ ਸਿਆਸੀ ਘਮਸਾਨ ਮਚਿਆ। ਕਾਂਗਰਸ ਨੇ ਇਸ ਦੇ ਉੱਤੇ ਇਤਰਾਜ਼ ਜਤਾਇਆ, ਪਲਟਵਾਰ ਕੀਤਾ। ਪੰਜਾਬ ਕਾਂਗਰਸ ਨੇ ਟਵੀਟ ਕਰਕੇ ਕਿਹਾ ਕਿ ਇਹ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਐਮਐਲਏ ਦੀ ਬੋਲੀ ਨਹੀਂ, ਇਹ ਅਰਵਿੰਦ ਕੇਜਰੀਵਾਲ ਅਤੇ ਭਗਵੰਤ ਮਾਨ ਦੀ ਸੋਚ ਦੀ ਝਲਕ ਹੈ, ਜਿਹੜੇ ਸਮਝਦੇ ਨੇ ਕਿ ਪੰਜਾਬ ਨੂੰ ਡਰਾਇਆ ਜਾ ਸਕਦਾ ਹੈ, ਦਬਾਇਆ ਜਾ ਸਕਦਾ ਹੈ। ਉਹਨਾਂ ਨੂੰ ਇਤਿਹਾਸ ਪੜ੍ਹਨਾ ਚਾਹੀਦਾ ਹੈ। ਅੱਜ ਹੰਕਾਰ ਦੇ ਵਿੱਚ ਬੈਠੇ ਨੇ, ਕੱਲ੍ਹ ਲੋਕ ਹਿਸਾਬ ਵੀ ਲੈਣਗੇ। ਕਾਬਲੇ ਗੌਰ ਹੈ ਕਿ ਬੀਤੇ ਦਿਨੀ ਚੰਡੀਗੜ੍ਹ ਦੇ ਵਿੱਚ ਪ੍ਰਤਾਪ ਬਾਜਵਾ ਦੇ ਖਿਲਾਫ ਪ੍ਰਦਰਸ਼ਨ ਦੌਰਾਨ ਨਕੋਦਰ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਇੰਦਰਜੀਤ ਕੌਰ ਨੇ ਕਿਹਾ ਸੀ ਕਿ ਆਪ ਤੁਹਾਡੀ ਧੌਣ ਤੇ ਗੋਡਾ ਰੱਖ ਕੇ ਜਿੱਤ ਹਾਸਲ ਕਰੇਗੀ।
ਹੁਣ ਇੱਕ ਸੌ ਸਤਾਰਾਂ ਜਿੱਤ ਕੇ ਦਿਖਾਵਾਂਗੇ, ਤੁਹਾਡੀ ਧੌਣ ਤੇ ਗੋਡਾ ਰੱਖ ਕੇ, ਤੁਹਾਡੀ ਧੌਣ ਤੇ ਗੋਡਾ ਰੱਖਾਂਗੇ। ਪੰਗਾ ਤੇ ਤੁਹਾਨੂੰ ਕਿ ਤੁਹਾਡੀ ਧੌਣ ਤੇ ਗੋਡਾ ਰੱਖਿਆ ਜਾਏਗਾ। ਇਹ ਸੋਚ ਹੈ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ, ਜਿਹੜੀ ਏਦਾਂ ਹੀ ਹਰ ਇੱਕ ਇਨਸਾਨ ਦੇ ਵਿੱਚ ਗੂੰਜੇਗੀ। ਇਹ ਸੋਚ ਹੈ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਮਿਹਨਤ ਦੀ।
ਉਹਨਾਂ ਨੇ ਇਹ ਗੱਲ ਇੱਕ ਜਾਂ ਦੋ ਵਾਰ ਨਹੀਂ ਬਲਕਿ ਆਪਣੇ ਭਾਸ਼ਣ ਦੌਰਾਨ ਤਿੰਨ ਵਾਰ ਕਹੀ ਤੇ ਜਦੋਂ ਵੋਟਾਂ ਦੇ ਲਈ ਲੀਡਰਾਂ ਦੀ ਸ਼ਬਦਾਵਲੀ ਤੇ ਕੰਟਰੋਲ ਨਾ ਰਹੇ ਫਿਰ ਫਰਕ ਤਾਂ ਪੈਂਦਾ ਹੈ। ਅੱਛਾ, ਇੱਕ ਲਾਈਨ ਬੋਲਦੇ ਹਾਂ, ਕੰਪਲੀਟ ਤੁਸੀਂ ਕਰਿਓ। ਧੌਣ ਤੇ ਗੋਡਾ ਰੱਖ ਦਿਆਂਗੇ, ਇਹ ਕਿਵੇਂ ਆਪਣੇ ਯੂਜ਼ ਕੀਤੀ ਜਾਂਦੀ ਹੈ? ਆਮ ਤੌਰ ਤੇ ਤੁਸੀਂ ਇਹ ਨਾਰੇ ਜਾਂ ਇਸ ਤਰੀਕੇ ਦੇ ਸਲੋਗਨ ਸੁਣੇ ਹੋਏ ਹੋਣਗੇ, ਇੱਕੀ ਦੁੱਕੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ। ਸਿਆਸਤ 'ਚ ਜ਼ਿਕਰ ਹੋ ਰਿਹਾ ਇਸ ਦਾ। ਫਿਰ ਸਤਾਈ ਦੇ ਇਲੈਕਸ਼ਨ ਇੰਨੇ ਇੰਟਰਸਟਿੰਗ ਹੋਣਗੇ ਜਾਂ ਫਿਰ ਇੰਨੇ ਜ਼ਿਆਦਾ ਤੁਸੀਂ ਕਹੋ ਕਿ ਪੋਲੀਟੀਕਲ ਪਾਰਟੀਆਂ ਦੇ ਲਈ ਨੱਕ ਦਾ ਸਵਾਲ ਹੋਣਗੇ, ਉਹਨਾਂ ਦੇ ਬਿਆਨਾਂ ਤੋਂ ਸਭ ਕੁਝ ਬਿਆਨ ਹੋ ਰਿਹਾ। ਅੱਗੇ ਵਧਦੇ ਹਾਂ, ਪਾਕਿਸਤਾਨ ਦੇ ਨਾਲ ਅਟਾਰੀ ਵਾਹਗਾ ਬਾਰਡਰ ਦੇ ਜ਼ਰੀਏ ਵਪਾਰ ਦੇ ਉੱਤੇ ਸੁਨੀਲ ਜਾਖੜ ਪੰਜਾਬ bjp ਦੇ ਪ੍ਰਧਾਨ ਇਤਰਾਜ਼ ਜਤਾਉਂਦੇ ਹੋਏ ਨਜ਼ਰ ਆ ਰਹੇ ਨੇ।
ਜਾਖੜ ਨੇ ਸਾਫ਼ ਕਿਹਾ ਕਿ ਜਿਸ ਦੇਸ਼ ਦੇ ਵੱਲੋਂ ਲਗਾਤਾਰ ਡਰੋਨ, ਹਥਿਆਰ ਅਤੇ ਨਸ਼ਾ ਭੇਜਿਆ ਜਾ ਰਿਹਾ ਹੈ, ਉਸ ਦੇ ਨਾਲ ਰਾਹ ਕਿਵੇਂ ਖੋਲ੍ਹਿਆ ਜਾ ਸਕਦਾ ਹੈ।
ਇੱਕ ਪਾਸੇ ਤਾਂ ਤੁਸੀਂ ਕਹਿੰਦੇ ਹੋ ਡਰੇਨ ਡਰੋਨ ਭੇਜੀ ਜਾਂਦੇ ਆ, ਆਪ ਵਾਲੇ ਕਹਿੰਦੇ ਵਪਾਰ ਖੋਲੋ, ਆਪ ਵਾਲੇ ਕਹਿੰਦੇ ਜੀ ਡਰੋਨ, ਸਾਰਾ ਡਰੱਗ ਦੀ ਪ੍ਰੋਬਲਮ ਪਾਕਿਸਤਾਨ ਨੇ ਖੜੀ ਕੀਤੀ ਹੈ, ਟੈਰਰਿਸਟਾਂ ਦੇ ਤਾਂ ਉੱਥੋਂ ਆਉਂਦੇ, ਤੁਸੀਂ ਕਹਿੰਦੇ ਵਪਾਰ ਖੋਲੋ।
ਜਾਖੜ ਨੇ ਪਹਿਲਗਾਮ ਦੇ ਵਿੱਚ ਹੋਈ ਹਾਲ ਹੀ ਦੀ ਘਟਨਾ ਦਾ ਜ਼ਿਕਰ ਕਰਦੇ ਹੋਏ ਕਿਹਾ ਕਿ ਦੇਸ਼ ਦੀ ਸੁਰੱਖਿਆ ਤੋਂ ਵੱਡਾ ਕੋਈ ਮੁੱਦਾ ਨਹੀਂ ਅਤੇ ਪਾਕਿਸਤਾਨ ਦੇ ਇਰਾਦਿਆਂ ਤੋਂ ਪੂਰਾ ਦੇਸ਼ ਵਾਕਿਫ ਹੈ।
ਕੱਲ ਤੁਸੀਂ ਕਹੋਗੇ ਵੀ ਸਾਡਾ ਜਵਾਕ ਡਰੱਗ ਖਾ ਕੇ ਮਰ ਗਿਆ, ਇਹਨਾਂ ਨੇ ਆ ਕੇ ਵੜ ਕੇ ਕਿਸੇ ਨੇ ਆ ਕੇ ਉਹ ਪਹਿਲਗਾਮ ਕੀ ਕੀਤਾ ਸਾਹਿਬ, ਉਹ ਤਾਂ ਬਿਨਾਂ ਬਾਰਡਰ ਖੋਲੇ ਆ ਗਏ, ਜੇ ਬਾਰਡਰ ਖੋਲਦੇ ਪਤਾ ਨਹੀਂ ਕਿੰਨੇ ਕੁ ਪਹਿਲਗਾਮ ਹੋਣਗੇ। ਸੋ ਦੇਖੋ ਸਾਹਿਬ।
ਜਾਖੜ ਨੇ ਦੋ ਟੁਕ ਕਿਹਾ ਕਿ ਵਪਾਰ ਤੋਂ ਪਹਿਲਾਂ ਭਰੋਸਾ ਅਤੇ ਸ਼ਾਂਤੀ ਜ਼ਰੂਰੀ ਹੈ ਅਤੇ ਜਦੋਂ ਤੱਕ ਹਾਲਾਤ ਨਹੀਂ ਬਦਲਦੇ, ਉਸ ਸਮੇਂ ਤੱਕ ਕਿਸੇ ਵੀ ਤਰ੍ਹਾਂ ਦੀ ਡੀਲ ਦੇਸ਼ ਦੇ ਹਿੱਤ ਵਿੱਚ ਨਹੀਂ ਹੋਵੇਗੀ। ਪਰ ਸਵਾਲ ਤਾਂ ਜ਼ਰੂਰ ਹੈ, ਫਿਰ ਕ੍ਰਿਕਟ ਕਿਉਂ? ਪੰਦਰਾਂ ਤਰੀਕ ਨੂੰ ਮੈਚ ਹੋ ਰਿਹਾ ਹੈ India versus Pakistan world cup ਦੇ ਵਿੱਚ, ਇਸ ਨੂੰ ਲੈ ਕੇ ਹੀ ਸਵਾਲ ਉੱਠਦੇ ਨੇ। ਖੈਰ, ਜਦੋਂ ਵਪਾਰ ਨੂੰ ਲੈ ਕੇ ਬ੍ਰੇਕ ਲੱਗੇ, ਇਹ ਵੀ ਇਲਜ਼ਾਮ ਲੱਗਦੇ ਨੇ ਕਿ ਮੁੰਦਰਾ ਪੋਰਟ ਤੋਂ ਵਪਾਰ ਹੋ ਰਿਹਾ ਗੁਜਰਾਤ ਵਾਲੇ ਪਾਸੇ, ਇੱਕ ਪਾਸੇ ਖੁੱਲਾ ਇੱਕ ਪਾਸੇ ਬੰਦ। ਜਦੋਂ ਇਸ ਤਰੀਕੇ ਦੇ ਐਲੀਗੇਸ਼ਨ ਲੱਗਣ ਫਿਰ ਫਰਕ ਤਾਂ ਪੈਂਦਾ ਹੈ। ਅੱਗੇ ਵਧਦੇ ਹਾਂ ਤੇ ਵਾਰੀ ਅੱਜ ਦੇ ਸਵਾਲ ਦੀ। ਅੱਜ ਦਾ ਸਵਾਲ ਅਸੀਂ ਇੰਡੀਆ ਪਾਕਿਸਤਾਨ ਬਿਜ਼ਨਸ ਦੇ ਨਾਲ ਜੁੜਿਆ ਹੋਇਆ ਪੁੱਛ ਰਹੇ ਹਾਂ। ਭਾਰਤ ਪਾਕਿਸਤਾਨ ਵਪਾਰ ਕਿਸ ਸਮਝੌਤੇ ਦੇ ਤਹਿਤ ਆਉਂਦਾ ਹੈ? ਸਾਰਕ, ਡਬਲਯੂ ਟੀ ਓ, ਆਸੀਅਨ ਜਾਂ ਫਿਰ ਜੀ ਟਵੰਟੀ? ਸਹੀ ਜਵਾਬ ਕੀ ਹੈ? ਥੋੜੀ ਦੇਰ ਦੇ ਵਿੱਚ ਪੂਰੀ ਜਾਣਕਾਰੀ ਦੇ ਨਾਲ ਅਸੀਂ ਤੁਹਾਡੇ ਸਾਹਮਣੇ ਇਸ ਸਵਾਲ ਦਾ ਜਵਾਬ ਰੱਖਾਂ। ਅਗਰ ਕੋਈ ਇਸ ਤਰੀਕੇ ਨਾਲ ਤੁਹਾਡੇ ਨਾਲ ਬੈਠੇ ਤਾਂ ਘੱਟੋ ਘੱਟ ਇਹ ਉਮੀਦ ਹੁੰਦੀ ਹੈ ਕਿ ਬਸ ਹੁਣ ਕਿਸੇ ਚੋਰ ਉਚੱਕੇ ਦੀ ਪਰਵਾਹ ਨਹੀਂ ਹੈ, ਪੁਲਿਸ ਵਾਲੇ ਨਾਲ ਨੇ। ਪਰ ਜਦੋਂ ਉਹੀ ਜਾਂ ਉਹਨਾਂ ਦੇ ਉੱਤੇ ਇਲਜ਼ਾਮ ਲੱਗ ਜਾਣ ਫਿਰ ਫਰਕ ਲਾਜ਼ਮੀ ਤੌਰ ਤੇ ਪੈਂਦਾ ਹੈ। ਅੱਗੇ ਵਧਦੇ ਹਾਂ, ਅਗਲੀ ਖਬਰ ਹੈ ਰਾਮਪੁਰਾ ਫੁੱਲ ਤੋਂ। ਰਾਮਪੁਰਾ ਫੁੱਲ ਦੇ ਵਿੱਚ ਇੱਕ ਵਾਰ ਮੁੜ ਤੋਂ ਧਾਰਮਿਕ ਗ੍ਰੰਥ ਦੀ ਬੇਅਦਬੀ ਦਾ ਮਾਮਲਾ ਸਾਹਮਣੇ ਆਇਆ। ਪਿੰਡ ਫੂਲਵਾਲਾ ਦੇ ਬਾਹਰ ਖੇਤਾਂ ਦੇ ਵਿੱਚ ਗੁਟਕਾ ਸਾਹਿਬ ਦੇ ਕਈ ਫਟੇ ਹੋਏ ਅੰਗ ਖਿਲਰੇ ਹੋਏ ਸਨ, ਜਿਸ ਤੋਂ ਬਾਅਦ ਪਿੰਡ ਦੇ ਲੋਕਾਂ ਦੇ ਵਿੱਚ ਰੋਸ ਹੈ।
ਇਹ ਇੱਕ ਜਾਤੀਵਾਦ ਖਿੰਡਾਉਣਾ ਜਾਂ ਇਹਨੂੰ ਭੜਕਾਉਣਾ ਚਾਹੁੰਦੇ ਆ, ਸਾਡੇ ਪਿੰਡ ਦੀ ਸ਼ਾਂਤੀ ਭੰਗ ਕਰਨਾ ਚਾਹੁੰਦੇ ਆ। ਇਹ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਪ੍ਰਸ਼ਾਸਨ ਨੂੰ ਵੀ, ਸਿੱਖ ਜਥੇਬੰਦੀ ਨੂੰ, ਸ਼੍ਰੋਮਣੀ ਕਮੇਟੀ ਨੂੰ ਵੀ ਸਾਡੇ 'ਚ ਇਨਵੋਲਵਮੈਂਟ ਕਰਕੇ ਸਾਡਾ ਇਹ ਜਿਹੜਾ ਮੈਟਰ ਹੈ ਗੁਰੂ ਸਾਹਿਬ ਦੇ ਅੰਗਾਂ ਦਾ, ਅਸੀਂ ਸਤਿਕਾਰ ਕਰਦੇ ਹਾਂ, ਸਾਡੇ ਦਿਲਾਂ ਨੂੰ ਠੇਸ ਪਹੁੰਚੀ ਆ।
ਲੋਕਾਂ ਦਾ ਕਹਿਣਾ ਹੈ ਕਿ ਜਾਣਬੁੱਝ ਕੇ ਅਜਿਹੀਆਂ ਹਰਕਤਾਂ ਦੇ ਨਾਲ ਪਿੰਡ ਦੇ ਭਾਈਚਾਰੇ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਗਈ।
ਬਹੁਤ ਹੀ ਮੰਦਭਾਗੀ ਘਟਨਾ ਹੈ, ਬਹੁਤ ਹੀ ਨਿੰਦਣਯੋਗ ਹੈ। ਇਸ ਅਪਰਾਧੀ ਨੂੰ ਫੜ ਕੇ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਜੀ। ਪ੍ਰਸ਼ਾਸਨ ਨੂੰ ਬੇਨਤੀ ਹੈ।
ਫਿਲਹਾਲ ਮਾਮਲੇ 'ਚ ਅਜੇ ਕਿਸੇ ਦੀ ਪਛਾਣ ਨਹੀਂ ਹੋ ਸਕੀ ਹੈ। ਕਾਬਲੇ ਗੌਰ ਹੈ ਕਿ ਕੁਝ ਦਿਨ ਪਹਿਲਾਂ ਵੀ ਪਿੰਡ ਦੇ ਬੱਸ ਸਟੈਂਡ ਦੇ ਨੇੜੇ ਫਟੇ ਹੋਏ ਅੰਗ ਮਿਲੇ ਸਨ।